ਜੀਪੀਡੀਪੀ ਬਲਾਕ ਗੰਡੀਵਿੰਡ ਦਾ ਅੱਜ ਤੀਸਰਾ ਦਿਨ ਆ ਤੇ ਫੀਡਬੈਕ ਦੇਣ ਵਾਸਤੇ ਸਾਡੇ ਕੋਲ ਪਹੁੰਚਿਆ ਅ, ਕੀ ਨਾਮ? ਸੁਖਦੇਵ ਸਿੰਘ ਪਹਿਲ ਸਖਾ। ਉਹਨਾਂ ਨੇ ਜੋ ਕੁਝ ਸਿੱਖਿਆ ਜਾਂ ਆਪਣੇ ਤਜਰਬੇ ਦੇ ਆਧਾਰ ਦੇ ਉੱਤੇ ਉਹ ਗੱਲ ਕਰਨਗੇ।
ਹੈਲੋ, ਮੇਰਾ ਨਾਮ ਸੁਖਦੇਵ ਸਿੰਘ ਹੈ, ਪਿੰਡ ਮੀਆਂਪੁਰ ਹੈ। ਮੈਂ ਪਹਿਲ ਸਖੇ ਦੀ ਜੌਬ ਕਰਦਾ ਹਾਂ। ਪੇਂਡੂ ਵਿਕਾਸ ਪੰਚਾਇਤ ਭਵਨ ਵਿੱਚ ਜਿੰਨੇ ਆਏ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਮੇਰਾ ਕੰਮ ਹੈਗਾ ਹੈ ਉਦਮੀ ਸਰਟੀਫਿਕੇਟ ਤੋਂ ਉਦਮੀ ਸਰਟੀਫਿਕੇਟ ਬਣਵਾ ਕੇ ਦੁਕਾਨਾਂ ਉੱਤੇ ਲੋਨ ਕਰਵਾਉਣਾ, ਜਿਵੇਂ ਕਿ ਜਿਵੇਂ ਕਰਿਆਨੇ ਦੀ ਦੁਕਾਨ ਹੋ ਗਈ, ਜਿਵੇਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਾਪ ਜਾਂ ਦੁਕਾਨ ਹੈਗੀ ਆ, ਉਹਨਾਂ ਤੇ ਆਪਾਂ ਲੋਨ ਕਰਵਾਉਂਦੇ ਹੈਗੇ ਆ ਤੇ ਇਹਦੇ ਵਿੱਚ ਆਪਾਂ ਇੱਕ ਪਰਸੈਂਟ ਦੇ ਨਾਲ ਕਿਸ਼ਤ ਤੇ ਵਾਪਸੀ ਕਰਵਾਉਂਦੇ ਆ। ਬਹੁਤ ਬਹੁਤ ਆਪਦਾ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਪ੍ਰੀਤ ਕੌਰ, ਮੈਂ ਗੰਡੀਵਿੰਡ ਬਲਾਕ ਦੇ ਵਿੱਚ ਪਹਿਲ ਸਖੀ ਵਜੋਂ ਕੰਮ ਕਰਦੀ ਹਾਂ। ਸਾਡਾ ਕੰਮ ਹੈ ਇੰਡੀਵਿਜੂਅਲ ਲੋਨ ਦੇਣਾ, ਜੋ ਡੇਅਰੀਆਂ ਖੋਲ੍ਹਣੀਆਂ, ਇੰਡੀਵਿਜੂਅਲ ਲੋਨ ਦੇਣੇ ਸਾਰਿਆਂ ਨੂੰ, ਜੋ ਕਿ ਹੁਣ ਉਦਮੀ ਜਿਹੜੇ ਕੰਮ ਕਰਦੇ ਆ, ਕਈਆਂ ਤੋਂ ਕਰਿਆਨੇ ਦੀ ਸ਼ਾਪ ਆ ਜਾਂ ਕਿਸੇ ਤੋਂ ਬੁਟੀਕ ਆ, ਕਿਸੇ ਕੋ ਪਾਰਲਰ ਆ, ਕੋਈ ਵੀ ਸ਼ਾਪ ਕਰਦਾ, ਕਈਆਂ ਤੋਂ ਮਤਲਬ ਕਿ ਫਾਸਟ ਫੂਡ ਦੀ ਸ਼ਾਪ ਆ, ਜਿਨ੍ਹਾਂ ਨੇ ਓਪਨ ਚਲਾਈਆਂ ਹੁੰਦੀਆਂ। ਸਾਡਾ ਕੰਮ ਆ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਨਾ ਅਤੇ ਉਹਨਾਂ ਨੂੰ ਗਾਂਹ ਕੰਮ ਵਧਾਉਣ ਵਾਸਤੇ ਅਸੀਂ ਲੋਨ ਦਿੰਦੇ ਆ। ਉਹਦਾ ਇਹ ਆ ਕਿ ਇੱਕ ਰੁਪਇਆ ਵਿਆਜ ਤੇ ਅਸੀਂ ਦਿੰਦੇ ਆ, ਉਹਦੀ ਵਾਪਸੀ ਇੱਕ ਪਰਸੈਂਟ ਵਿਆਜ ਤੇ ਹੁੰਦੀ ਆ। ਸਾਰਿਆਂ ਨੂੰ ਇਹ ਲੋਨ ਪ੍ਰੋਵਾਈਡ ਕਰਦੇ ਅਸੀਂ, ਨਾਲ ਉਹਨਾਂ ਦਾ ਸਰਟੀਫਿਕੇਟ ਬਣਾਉਂਦੇ ਆ ਉਦਮੀ ਦਾ, ਨਾਲ ਉਹਨਾਂ ਦਾ ਇਹ ਕਿ ਸਾਰੀ ਲਾਈਫ ਟਾਈਮ ਵਾਸਤੇ ਸਰਟੀਫਿਕੇਟ ਬਣ ਜਾਂਦਾ ਕਿ ਇਹ ਮਤਲਬ ਕਿ ਉਹ ਕੰਮ ਕਰ ਸਕਦੇ ਨੇ, ਉਦਮੀ ਆ, ਤੇ ਇਹਨਾਂ ਤੇ ਆਪਾਂ ਲੋਨ ਪ੍ਰੋਵਾਈਡ ਕਰਦੇ ਆ ਸਾਰਿਆਂ ਨੂੰ। ਇਹਨਾਂ ਦੇ ਵੱਖਰੇ ਵੱਖਰੇ ਆ, ਜਿੱਦਾਂ ਕੋਈ ਹੇਅਰ ਕਟਿੰਗ ਦਾ ਕੰਮ ਕਰਦਾ ਆ, ਸਲੂਨ ਦਾ ਕੰਮ ਕਰਦਾ ਆ, ਇਹਨਾਂ ਤੇ ਆਪਾਂ ਦਿੰਦੇ ਆ ਪੰਜਾਹ ਹਜ਼ਾਰ ਦਾ ਲੋਨ। ਤੇ ਜਿਨ੍ਹਾਂ ਦਾ ਕੰਮ ਕਰਿਆਨੇ ਦੀ ਸ਼ਾਪ ਆ ਜਾਂ ਕੋਈ ਵੱਡੀ ਸ਼ਾਪ ਆ, ਉਹਨਾਂ ਤੇ ਆਪਾਂ ਦਿੰਦੇ ਆ ਪਝੱਤਰ ਹਜ਼ਾਰ ਦਾ ਲੋਨ। ਤੇ ਜਿਨ੍ਹਾਂ ਦੀ ਕੋਈ ਆਪਣਾ ਵਪਾਰ ਆ ਜਾਂ ਜਿਹੜਾ ਕੋਈ ਆਪਣਾ ਕੰਮ ਕਰਦਾ ਆ, ਉਹਨਾਂ ਤੇ ਇੱਕ ਲੱਖ ਤੱਕ ਦਾ ਆਪਾਂ ਲੋਨ ਦਿੰਦੇ ਆ। ਇਹ ਐਸਐਚਜੀ ਮੈਂਬਰ ਜਿਹੜੇ ਉਹਨਾਂ ਨੂੰ ਦਿੱਤਾ ਜਾਂਦਾ ਹੈ, ਜਾਂ ਜਿਹੜੇ ਐਸਐਚਜੀ ਗਰੁੱਪ ਦੇ ਵਿੱਚ ਨਹੀਂ, ਉਹਨਾਂ ਨੂੰ ਆਪਾਂ ਪਹਿਲਾਂ ਐਡ ਕਰਦੇ ਆ, ਫਿਰ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਦੇ ਆ। ਸਾਡਾ ਇਹ ਪ੍ਰੋਸੈਸ ਆ ਪਹਿਲ ਸਖੀ ਦਾ। ਚਲੋ।